ਹਾਂਜੀ, ਆਪਾਂ ਜੀ ਇਹ ਗੁਲਗੁਲੇ ਬਣਾਏ ਹੈਗੇ ਆ, ਬਹੁਤ ਵਧੀਆ ਬਣੇ ਆ। ਜਿਸ ਤਰ੍ਹਾਂ ਆਪਾਂ ਵਿਆਹ ਸ਼ਾਦੀਆਂ ਤੇ ਬਣਾਉਣੇ ਹੈਗੇ, ਉਸ ਤਰ੍ਹਾਂ ਦੇ ਬਣੇ ਹੈਗੇ ਆ। ਤੁਹਾਨੂੰ ਪਤਾ ਹੀ ਹੈ, ਥੋੜੇ ਹਾਰਡ ਹੀ ਹੁੰਦੇ ਹੈਗੇ, ਹਾਰਡ ਆਟੇ ਦੇ ਬਣਾਈਦੇ ਆ, ਤਾਂ ਬਹੁਤ ਵਧੀਆ ਤੇ ਟੇਸਟੀ ਬਣੇ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈਗੀ ਆ। ਦੇਖੋ ਜੀ, ਇਹ ਵਿੱਚੋਂ ਵੀ ਐਨ ਇਸ ਤਰ੍ਹਾਂ ਦੇ ਹੈਗੇ ਆ, ਤਾਂ ਬਹੁਤ ਵਧੀਆ ਟੇਸਟ ਹੈਗਾ ਆ। ਤੁਸੀਂ ਵੀ ਜੀ ਇਸ ਤਰ੍ਹਾਂ ਬਣਾਉਣੇ ਹੈਗੇ ਇਹ ਗੁਲਗੁੱਲੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਰੈਸਪੀ ਦੇ ਵਿੱਚ ਬਣਾ ਰਹੇ ਹਾਂ, ਹਾਂਜੀ, ਗੁਲਗੁੱਲੇ, ਜਿਹੜੇ ਕਿ ਆਪਾਂ ਵਿਆਹ ਸ਼ਾਦੀਆਂ ਨੂੰ ਵੀ ਬਣਾਉਣੇ ਹੈਗੇ ਆ। ਤੇ ਹਾਂਜੀ, ਆਪਾਂ ਆਟੇ ਦੇ ਬਣਾ ਰਹੇ ਹਾਂ। ਆਪਾਂ ਜੀ ਇਹ ਆਟਾ ਲਿਆ ਹੈਗਾ, 1 ਪੌਂਡ ਹੈਗਾ, ਇਹ ਕਣਕ ਦਾ ਆਟਾ ਆ। ਇਹਨੂੰ ਆਪਾਂ ਜੀ ਛਾਣ ਲਿਆ ਹੈਗਾ ਆ। ਮੇਕ ਸ਼ੋਰ ਤੁਸੀਂ ਆਟੇ ਨੂੰ ਛਾਣ ਜ਼ਰੂਰ ਲੈਣਾ। ਇਹਨੂੰ ਆਪਾਂ ਪਰਾਤ ਦੇ ਵਿੱਚ ਹੁਣ ਪਾ ਲਿਆ ਹੈਗਾ ਆ। ਹਾਂਜੀ, ਤੇ ਇਹਦੇ ਵਿੱਚ ਆਪਾਂ 1 ਚਮਚਾ ਜੀ ਇਹ ਸੌਂਫ ਆ, ਆਪਾਂ ਰਾਤ ਨੂੰ ਭਿਉਂ ਦਿੱਤੀ ਸੀ ਪਾਣੀ ਦੇ ਵਿੱਚ, ਤੇ ਇਹ ਪਾਵਾਂਗੇ। ਜਿੰਨੀ ਕੁ ਵੀ ਤੁਸੀਂ ਪਾਉਣੀ ਆ ਪਾ ਸਕਦੇ ਹੈਗਾ ਟੇਸਟ ਅਕੋਰਡਿੰਗ। 2 ਤੋਂ 3 ਚਮਚੇ ਆਪਣੇ ਕੋਲ ਜੀ ਸੂਜੀ ਹੈਗੀ ਆ, ਤੁਸੀਂ ਕੋਈ ਵੀ ਸੂਜੀ ਲੈ ਲੈਣੀ, ਬਰੀਕ ਵਾਲੀ ਆ ਜਾਂ ਮੋਟੇ ਵਾਲੀ ਹੈਗੀ ਆ। ਇਹਦੇ ਵਿੱਚ ਆਪਾਂ ਇਹ ਮਿਕਸ ਕਰਾਂਗੇ। ਹਾਂਜੀ, ਤੇ 3 ਤੋਂ 4 ਚਮਚੇ ਆਪਣੇ ਕੋਲ ਘਿਓ ਦੇ ਹੈਗਾ, ਜਿੰਨਾ ਕੁ ਵੀ ਆਪਾਂ ਮੌਣ ਪਾਉਣਾ ਹੈ ਯੂਜ਼ ਕਰ ਸਕਦੇ ਹੈਗੇ, ਦੇਸੀ ਘਿਓ ਹੈਗਾ ਆ। ਇਹਦੇ ਵਿੱਚ ਆ ਜੀ ਆਪਣੇ ਕੋਲ ਗੁੜ ਹੈਗਾ ਆ, ਇਹ ਆਪਣੇ ਕੋਲ ਅੱਧਾ ਪੌਂਡ ਹੈਗਾ ਆ। ਜਿੱਦਾਂ ਆਟੇ ਨਾਲੋਂ ਆਪਾਂ ਅੱਧਾ ਹੀ ਲੈਣਾ ਆ, ਬਹੁਤ ਜ਼ਿਆਦਾ ਗੁੜ ਨਹੀਂ ਪਾਉਣਾ। ਤੁਸੀਂ ਟੇਸਟ ਦੇ ਅਕੋਰਡਿੰਗ ਪਾ ਸਕਦੇ ਵੱਧ ਘੱਟ ਵੀ। ਤੇ ਇਹ ਆਪਾਂ ਤੁਹਾਨੂੰ ਦਿਖਾਉਣ ਲਈ ਦਿਖਾਇਆ। ਆਪਾਂ ਗੁੜ ਜਿਹੜਾ ਹੈਗਾ ਆਲਰੇਡੀ ਜੀ ਭਿਉਂ ਕੇ ਰੱਖਿਆ ਹੈਗਾ ਆ, ਉਹਨੂੰ ਆਪਾਂ ਛਾਣ ਕੇ ਫਿਰ ਆਪਣਾ ਜਿਹੜਾ ਆਟਾ ਹੈਗਾ ਗੁੰਨ ਲੈਣਾ ਹੈਗਾ ਆ। ਤੇ 2 ਟੀਸਪੂਨ ਆਪਾਂ ਇਹ ਪਾਵਾਂਗੇ ਜੀ। ਹਾਂਜੀ, ਹੁਣ ਜੀ ਆਪਾਂ ਜਿਹੜਾ ਹੈਗਾ ਇਹਦੇ ਵਿੱਚ ਸਮਾਨ ਜਿਹੜਾ ਮਿਕਸ ਕਰ ਦੇਣਾ ਆ। ਆਟੇ ਦੇ ਵਿੱਚ ਆਟਾ ਆਪਣਾ ਛਾਣਿਆ ਹੈਗਾ ਆ। ਇਹ ਵਾਲਾ ਜੀ ਆਪਾਂ ਬੇਕਿੰਗ ਪਾਊਡਰ ਪਾਉਣਾ ਹੈਗਾ ਆ। ਤੁਸੀਂ ਜਿੰਨਾ ਕੁ ਤੁਹਾਡੇ ਕੋਲ ਆਟਾ ਉਹਦੇ ਅਕੋਰਡਿੰਗ ਹੀ ਪਾਉਣਾ ਆ, ਬਹੁਤ ਜ਼ਿਆਦਾ ਨਹੀਂ ਪਾਉਣਾ ਹੈਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਸੁੱਕਾ ਹੀ ਪਹਿਲਾਂ ਮਿਕਸ ਕਰ ਦੇਣਾ ਹੈਗਾ ਆ। ਇਹਦੇ ਵਿੱਚ ਹੀ ਆਪਣੇ ਆ ਜਿਹੜੇ 3 ਚਮਚੇ ਸੂਜੀ ਹੈਗੀ, ਇਹ ਵੀ ਮਿਕਸ ਕਰ ਦੇਣੀ ਆ। ਜੇ ਨਹੀਂ ਤੁਸੀਂ ਸੂਜੀ ਪਾਉਣੀ ਤਾਂ ਤੁਸੀਂ ਇਕੱਲੇ ਆਟੇ ਦੇ ਵੀ ਬਣਾ ਸਕਦੇ ਹੈਗੇ ਆ। ਇਹ ਵਾਲਾ ਜੀ ਆਪਣੇ ਕੋਲ ਸੌਂਫ ਆ, ਜਿਹੜੀ ਆਪਾਂ ਪਾਣੀ ਦੇ ਵਿੱਚ ਭਿਉਂਤੀ ਆ, ਵਿੱਚ ਇਹ ਮਿਕਸ ਕਰ ਦੇਣੀ ਹੈਗੀ ਆ। ਹਾਂਜੀ, ਇਹਨੂੰ ਵੀ ਆਪਾਂ ਮਿਲਾ ਦੇਣਾ ਹੈਗਾ ਸਾਰੀ ਸੌਂਫ ਆਟੇ ਦੇ ਵਿੱਚ। ਹਾਂਜੀ, ਘਿਓ ਵੀ ਆਪਾਂ ਪਾ ਦੇਣਾ ਹੈਗਾ, ਜਿਹੜਾ ਹੈਗਾ ਮੌਣ ਹੈਗਾ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਹੀ ਕਰ ਦੇਣਾ ਬਾਅਦ ਦੇ ਵਿੱਚ।
ਇਹਨੂੰ ਆਪਾਂ ਜੀ ਹੱਥ ਦੇ ਨਾਲ ਹੀ ਇੱਦਾਂ ਮਿਕਸ ਕਰ ਦੇਣਾ। ਬਾਅਦ ਦੇ ਵਿੱਚ ਜਿਹੜਾ ਆਪਣਾ ਗੁੜ ਭਿੰਤਾ ਹੈਗਾ, ਉਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਸਟ੍ਰੇਨ ਕਰਕੇ। ਹਾਂਜੀ, ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਮਿਲਾ ਦੇਣਾ ਹੈਗਾ ਆ ਹੱਥ ਦੇ ਨਾਲ। ਮੋਣ ਜਿਹੜਾ ਚੰਗੀ ਤਰ੍ਹਾਂ ਆਪਣਾ ਮਿਕਸ ਹੋਣਾ ਚਾਹੀਦਾ ਆ। ਹਾਂਜੀ, ਆਪਣਾ ਦੇਖਣਾ ਚਾਹੀਦਾ ਇਹ ਚੰਗੀ ਤਰ੍ਹਾਂ ਆਪਣਾ ਜਿਹੜਾ ਮੋਣ ਆ ਇਹਦੇ ਵਿੱਚ ਮਿਕਸ ਹੋ ਗਿਆ ਆਟੇ ਦੇ, ਡਲੀਆਂ ਜਿਹੀਆਂ ਨਾ ਹੋਣ। ਹਾਂਜੀ, ਹੁਣ ਜਿਹੜਾ ਆਪਣੇ ਕੋਲ ਗੁੜ ਆਪਾਂ ਆਲਰੇਡੀ ਪਹਿਲਾਂ ਹੀ ਭਿਉਂ ਕੇ ਰੱਖਿਆ ਸੀਗਾ, ਉਹ ਆਪਾਂ ਥੋੜਾ ਥੋੜਾ ਕਰਕੇ ਇਦਾਂ ਆਟੇ ਦੇ ਵਿੱਚ ਹੀ ਪਾਉਣਾ ਹੈਗਾ ਆ। ਜੇ ਆਪਾਂ ਇੱਕ ਵਾਰੀ ਪਾਤਾ ਤਾਂ ਫਿਰ ਆਪਣਾ ਆਟਾ ਜਿਹੜਾ ਆ ਥੋੜਾ ਪਤਲਾ ਜਿਹਾ ਇਦਾਂ ਹੋ ਜਾਂਦਾ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਆਟੇ ਨੂੰ ਇਦਾਂ ਜਿੱਦਾਂ ਗੁੰਨਣਾ ਹੈਗਾ, ਜਿੱਦਾਂ ਆਪਾਂ ਆਟਾ ਡੋ ਬਣਾਉਣੇ ਹੈਗੇ ਆ। ਹਾਂਜੀ, ਆਟਾ ਜੀ ਆਪਣਾ ਜਿਹੜਾ ਹੈਗਾ ਆਪਾਂ ਚੰਗੀ ਤਰ੍ਹਾਂ ਇਹਨੂੰ ਮਲ ਲਿਆ ਹੈਗਾ ਆ। ਹੁਣ ਇਸ ਤਰ੍ਹਾਂ ਆਪਾਂ ਨੇ ਇਹਨੂੰ ਇਕੱਠਾ ਜਿਹਾ ਕਰਕੇ ਇਹਦੀ ਡੋ ਜਿਹੀ ਬਣਾ ਦੇਣੀ ਹੈਗੀ ਆ। ਥੋੜਾ ਜਿਹਾ ਆਪਾਂ ਨੂੰ ਜੀ ਆਟਾ ਜਿਹੜਾ ਹੈਗਾ ਥੋੜਾ ਹਾਰਡ ਹੀ ਰੱਖਣਾ ਪੈਂਦਾ ਹੈਗਾ, ਬਹੁਤ ਜ਼ਿਆਦਾ ਪਤਲਾ ਨਹੀਂ ਆਪਾਂ ਕਰਨਾ ਹੈਗਾ, ਫਿਰ ਹੀ ਆਪਣੇ ਜਿਹੜੇ ਗੁਲਗੁਲੇ ਹੈਗੇ ਵਧੀਆ ਬਣਦੇ ਹੈਗੇ ਆ। ਤਾਂ ਹੁਣ ਆਪਾਂ ਇਹਨੂੰ ਥੋੜਾ ਚਿਰ ਇੱਦਾਂ ਰੱਖ ਦੇਣਾ ਹੈਗਾ ਆ, ਜਿੰਨਾ ਚਿਰ ਆਪਣਾ ਤੇਲ ਗਰਮ ਹੁੰਦਾ ਹੈਗਾ। ਬਾਅਦ ਦੇ ਵਿੱਚ ਆਪਾਂ ਜਿਹੜੇ ਆਪਣੇ ਗੋਗਲੇ ਹੈਗੇ ਆਪਾਂ ਉਹਨੂੰ ਫਰਾਈ ਕਰ ਲੈਣਾ। ਇਦਾਂ ਦਾ ਹੀ ਹੋਣਾ ਚਾਹੀਦਾ ਹੈ ਜਿਹੜਾ ਆਟਾ ਹੈਗਾ ਆ, ਨਾ ਬਹੁਤਾ ਨਰਮ ਹੋਵੇ ਨਾ ਬਹੁਤਾ ਸਖਤ ਹੋਵੇ। ਥੋੜਾ ਚਿਰ ਆਪਾਂ ਇਹਨੂੰ ਰੱਖ ਦੇਣਾ, ਤੇਲ ਗਰਮ ਕਰ ਲੈਣਾ। ਹਾਂਜੀ, ਆਟੇ ਦੇ ਆਪਣੇ ਜਿਹੜੇ ਹੈਗੇ ਆਪਾਂ ਇਹ ਤਿੰਨ ਚਾਰ ਪੇੜੇ ਬਣਾ ਲਏ, ਇੱਦਾਂ ਡਿਵਾਈਡ ਕਰ ਲਏ ਆ। ਹੁਣ ਆਪਾਂ ਇੱਕ ਪੇੜਾ ਲੈ ਕੇ ਜਿੱਦਾਂ ਆਪਾਂ ਇਹਨੂੰ ਜੀ ਇੱਦਾਂ ਥੋੜਾ ਜਿਹਾ ਹੱਥ ਨਾਲ ਰੋਲ ਜਿਹਾ ਬਣਾ ਲੈਣੇ ਹੈਗੇ ਆ, ਤੇ ਫਿਰ ਬਾਅਦ ਚ ਆਪਾਂ ਇਹਨਾਂ ਨੂੰ ਛੋਟੇ ਛੋਟੇ ਹਾਂਜੀ ਤੋੜ ਲੈਣੇ ਹੈਗੇ ਆ, ਜਿੱਡੇ ਕਿ ਵੀ ਆਪਾਂ ਹਾਂਜੀ ਗੁਲਗੁਲੇ ਬਣਾਉਣੇ ਹੈਗੇ ਆ। ਇਹਨਾਂ ਨੂੰ ਆਪਾਂ ਜੀ ਬਹੁਤੇ ਗੋਲ ਨਹੀਂ ਕਰਨਾ, ਮਾੜੇ ਜਿਹੇ ਇਦਾਂ ਕਰਨਾ ਹੱਥ ਨਾਲ, ਜ਼ਿਆਦਾ ਨਹੀਂ ਕਰਨਾ ਹੈਗਾ। ਇਸ ਤਰ੍ਹਾਂ ਆਪਾਂ ਸਾਰੇ ਹਾਂਜੀ ਤੋੜ ਲੈਣੇ ਹੈਗੇ ਪਹਿਲਾਂ, ਜਿੱਡੇ ਵੀ ਬਣਾਉਣੇ ਹੈਗੇ ਆ।
ਆਪਣੇ ਜਿਹੜੇ ਗੋਗਲੇ ਹੈਗੇ, ਆਪਾਂ ਇਦਾਂ ਇਹਨਾਂ ਦੇ ਪੀਸਿਸ ਪਹਿਲਾਂ ਤੋੜ ਲਏ ਹੈਗੇ ਆ। ਤੋੜ ਕੇ ਤੇ ਫਿਰ ਆਪਾਂ ਨੂੰ ਇਦਾਂ ਇਹਨਾਂ ਨੂੰ ਪਰਾਤ ਸਾਰੇ ਪਾ ਲਏ ਹੈਗੇ। ਇਹਨਾਂ ਨੂੰ ਮਾੜਾ ਜਿਹਾ ਆਪਾਂ ਇਦਾਂ ਦਬਾਉਣਾ ਹੀ ਆ, ਬਹੁਤ ਜ਼ਿਆਦਾ ਨਹੀਂ, ਕਿਉਂਕਿ ਆਪਾਂ ਇਹਨਾਂ ਨੂੰ ਗੋਲ ਨਹੀਂ ਕਰਨਾ ਹੈਗਾ ਕੁਝ ਵੀ। ਥੋੜੇ ਜਿਹੇ ਹੱਥ ਨਾਲ ਇਦਾਂ ਬਸ ਕਰਕੇ ਤਾਂ ਕਰ ਦੇਣੇ ਆ। ਸਾਰੇ ਆਪਾਂ ਕਰ ਲਏ ਹੈਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਜੀ ਫਰਾਈ ਕਰਨਾ। ਤੇਲ ਆਪਾਂ ਰੱਖਿਆ ਹੈਗਾ ਹੈ। ਇਹ ਦੇਖੋ ਜੀ, ਇਦਾਂ ਦੇ ਆਪਾਂ ਪੀਸਸ ਬਣਾਏ ਹੈਗੇ ਆ। ਗੋਲ ਨਹੀਂ ਕਰਨੇ, ਜਸਟ ਆਪਾਂ ਇਹਨਾਂ ਨੂੰ ਮਾੜਾ ਜਿਹਾ ਕੁੱਟਿਆ ਆ ਤੋੜ ਕੇ, ਜਿੱਡਾ ਵੀ ਪੀਸ ਲੈਣਾ ਹੈਗਾ ਆ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਆਪਣੇ ਜੀ ਜਿਹੜੇ ਤੇਲ ਆਪਣਾ ਹੁਣ ਗਰਮ ਹੋ ਗਿਆ ਆ, ਬਹੁਤ ਜ਼ਿਆਦਾ ਨਹੀਂ ਆਪਾਂ ਹਾਈ ਹੀਟ ਕਰਨੀ, ਮੀਡੀਅਮ ਤੇ ਰੱਖਣੀ ਹੈਗੀ। ਤੇ ਹੁਣ ਆਪਣੇ ਜਿਹੜੇ ਆਪਾਂ ਪੀਸਸ ਬਣਾ ਕੇ ਗੋਗਲੇ ਦੇ ਰੱਖੇ ਆ, ਆਪਾਂ ਸਾਰੇ ਵਿੱਚ ਪਾ ਦੇਣੇ ਹੈਗੇ ਆ। ਜ਼ਿਆਦਾ ਨਹੀਂ ਹਾਈ ਹੀਟ ਨਾ ਕਰਨੀ, ਮੀਡੀਅਮ ਹੀ ਰੱਖਣਾ ਹੈਗਾ ਆ, ਨਹੀਂ ਤਾਂ ਫਿਰ ਵਿੱਚੋਂ ਕੱਚੇ ਰਹਿ ਜਾਂਦੇ ਆਪਣੇ ਜਿਹੜੇ ਗੋਗਲੇ ਹੈਗੇ ਆ। ਸਾਰੇ ਆਪਾਂ ਮੈਨੂੰ ਲੱਗਦਾ, ਹਾਂਜੀ, ਆਪਾਂ ਦੋ ਵਾਰੀ ਕਰਕੇ ਫਰਾਈ ਕਰ ਲੈਣੇ ਹੈਗੇ ਆ। ਥੋੜਾ ਜਿਹਾ ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈ, ਤੇਲ ਦੇ ਵਿੱਚ ਜਾਣੇ ਚਾਹੀਦੇ ਆ। ਥੋੜੇ ਹਲਕੇ ਜਿਹੇ ਆਪਾਂ ਇਹਨਾਂ ਨੂੰ ਹਿਲਾਉਣਾ ਹੈਗਾ ਹੈ। ਹਾਂਜੀ, ਬਹੁਤ ਜ਼ਿਆਦਾ ਨਹੀਂ ਆਪਣਾ ਤੇਲ ਗਰਮ ਹੋਣਾ ਚਾਹੀਦਾ, ਮੀਡੀਅਮ ਜਿਹਾ ਜਦੋਂ ਆਪਾਂ ਪਾਣੇ ਹੈਗੇ ਆ। ਥੋੜੇ ਥੋੜੇ ਹਲਕੇ ਹਲਕੇ ਆਪਾਂ ਇੱਦਾਂ ਹਿਲਾਈ ਜਾਣੇ ਹੈਗੇ ਆ। ਹਾਂਜੀ, ਸਲੋ ਹੀਟ ਤੇ ਆਪਾਂ ਇਹਨਾਂ ਨੂੰ ਪਕਾਉਣਾ ਹੈਗਾ, ਨਹੀਂ ਤਾਂ ਫਿਰ ਕਈ ਵਾਰੀ ਵਿੱਚੋਂ ਕੱਚੇ ਰਹਿ ਜਾਂਦੇ, ਉੱਪਰੋਂ ਇਹਨਾਂ ਦਾ ਕਲਰ ਹੋ ਜਾਂਦਾ ਹੈ। ਹਾਂਜੀ, ਹਜੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹਾਂਜੀ, ਆਪਣੇ ਜੀ ਜਿਹੜੇ ਗੋਗਲੇ ਹੈਗੇ ਆ ਹੁਣ ਫਰਾਈ ਹੋ ਗਏ ਆ। 5 ਤੋਂ 6 ਮਿੰਟ ਹੋ ਗਏ ਇਹਨਾਂ ਨੂੰ ਆਪਾਂ ਨੂੰ ਫਰਾਈ ਕਰਦਿਆਂ ਨੂੰ। ਥੋੜਾ ਆਪਾਂ ਇਹਨਾਂ ਨੂੰ ਸਲੋ ਹੀਟ ਤੇ ਕੀਤਾ ਹੈਗਾ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਜਿਹੜੇ ਆਪਣੇ ਹਾਫ ਰਹਿੰਦੇ ਹੈਗੇ, ਉਹ ਆਪਾਂ ਨੈਕਸਟ ਜਿਹੜਾ ਪੂਰ ਪਾ ਦੇਣਾ ਹੈਗਾ ਆ। ਹਾਂਜੀ, ਇਸ ਤਰ੍ਹਾਂ ਆਪਾਂ ਕੱਢ ਲਏ ਆ। ਪੋਣੀ ਦੂਜੀ ਤੁਸੀਂ ਲੈ ਸਕਦੇ ਹੈਲਪ ਲਈ।
ਥੋੜ੍ਹੇ ਆਪਾਂ ਜੀ ਇਹਨਾਂ ਦਾ ਤੇਲ ਜਿਹੜਾ ਹੈਗਾ ਕੱਢ ਦੇਣਾ ਹੈਗਾ ਆ, 2 ਮਿੰਟ ਇੱਦਾਂ ਰੱਖ ਕੇ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਦੂਸਰੇ ਉਹ ਵੀ ਆਪਾਂ ਕੱਢ ਲੈਣੇ ਹੈਗੇ ਆ। ਹਾਂਜੀ, ਹੁਣ ਆਪਣੇ ਜਿਹੜੇ ਦੂਸਰੇ ਹੈਗੇ ਉਹ ਵੀ ਆਪਾਂ ਪਾ ਦੇਣੇ ਹੈਗੇ ਆ। ਹੁਣ ਸਾਰੇ ਪਾ ਦੇਣੇ ਜਿਹੜੇ ਆਪਣੇ ਕੋਲ ਹੈਗੇ ਆ। ਇਸੇ ਤਰ੍ਹਾਂ ਹੀ ਆਪਾਂ ਇਹ ਵਾਲਾ ਪੂਰ ਵੀ ਜਿਹੜਾ ਫਰਾਈ ਕਰ ਲੈਣਾ ਸਲੋ ਹੀਟ ਤੇ। ਥੋੜ੍ਹਾ ਥੋੜ੍ਹਾ ਹਿਲਾਉਣਾ ਹੈ ਹਜੇ ਆਪਾਂ। ਹਾਂਜੀ, ਆਪਣੇ ਜੀ ਜਿਹੜਾ ਦੂਸਰਾ ਪੂਰ ਵੀ ਆਪਾਂ ਪਾਇਆ ਹੈਗਾ, ਗੋਗਲੇ ਆਪਣੇ ਬਣ ਗਏ ਹੈਗੇ ਆ, ਬਹੁਤ ਸੋਹਣਾ ਜੀ ਕਲਰ ਆਇਆ ਇਹਨਾਂ ਦਾ। ਹੁਣ ਆਪਾਂ ਇਹ ਤੇਲ ਦੇ ਵਿੱਚੋਂ ਬਾਹਰ ਕੱਢ ਦੇਣੇ ਹੈਗੇ ਆ। ਹਾਂਜੀ, ਤੇਲ ਆਪਾਂ ਥੋੜ੍ਹਾ ਜਿਹਾ ਇਹਨਾਂ ਦਾ ਕੱਢ ਦੇਣਾ ਹੈਗਾ ਆ। ਸਾਰੇ ਆਪਾਂ ਜਿਹੜੇ ਹੈਗੇ ਆ, ਹਾਂਜੀ, ਸਟੋਵ ਨੂੰ ਕਰ ਦੇਣਾ ਹੁਣ ਬੰਦ ਆਪਾਂ ਜੀ। ਬਹੁਤ ਵਧੀਆ, ਹਾਂਜੀ, ਆਪਣੇ ਫਰਾਈ ਹੋ ਗਏ ਆ। ਥੋੜ੍ਹਾ ਜਿਹਾ ਤੇਲ ਨਿਕਲ ਜਾਵੇ ਤਾਂ ਫਿਰ ਵਧੀਆ ਹੋ ਜਾਂਦੇ ਆ। ਹਾਂਜੀ, ਇਹ ਆਪਣੇ ਲਾਸਟ ਸੀਗਾ ਜਿਹੜਾ ਪੂਰ ਆਪਾਂ ਸਾਰੇ ਕੱਢ ਲਏ ਹੈਗੇ ਆ। ਹਾਂਜੀ ਜੀ, ਆਪਣੇ ਜਿਹੜੇ ਗੋਗਲੇ ਹੈਗੇ ਬਣ ਗਏ ਹੈਗੇ ਆ, ਬਹੁਤ ਵਧੀਆ ਬਣੇ ਆ। ਜੇ ਗਰਮ ਹੈਗੇ ਆ ਥੋੜ੍ਹੇ ਜਿਹੇ ਤਾਂ ਬਹੁਤ ਵਧੀਆ। ਹਾਂਜੀ, ਇੰਡੀਆ ਜਿਹੜੇ ਆਪਾਂ ਵਿਆਹ ਸ਼ਾਦੀਆਂ ਨੂੰ ਗੋਗਲੇ ਬਣਾਉਣੇ ਜੀ, ਉਸ ਤਰ੍ਹਾਂ ਦੇ ਗੋਗਲੇ ਹੈਗੇ ਆ। ਦੇਖੋ ਜੀ, ਬਹੁਤ ਹੀ ਵਧੀਆ ਹੈਗੇ ਆ। ਇੱਦਾਂ ਹੀ ਇਹਨਾਂ ਦੇ ਉੱਤੇ ਕਰੈਕ ਹੋਣੇ ਚਾਹੀਦੇ ਆ ਜਿੱਦਾਂ ਆਟੇ ਦੇ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਘਰ ਦੇ ਵਿੱਚ ਹੀ, ਹਾਂਜੀ, ਇਹ ਗੋਗਲੇ ਬਣਾਉਣੇ, ਬਹੁਤ ਈਜ਼ੀ ਰੈਸਪੀ ਹੈਗੀ, ਬਹੁਤ ਛੇਤੀ ਬਣ ਜਾਂਦੀ ਆ। ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।